ਨਵਦੀਪ ਤੇ ਜੀਤ ਦੇ ਦੋ ਕੁੜੀਆਂ ਪਹਿਲਾਂ ਹੀ ਸਨ, ਪਰ ਉਹਨਾਂ ਨੂੰ ਫਿਰ ਵੀ ਇੱਕ ਮੁੰਡੇ ਦੀ ਆਸ ਸੀ। ਉਹ ਚਾਹੁੰਦੇ ਸਨ ਕਿ ਉਹਨਾਂ ਦੇ ਘਰ ਇੱਕ ਮੁੰਡਾ ਹੋ ਜਾਵੇ ਤਾਂ ਜੋ ਉਹਨਾਂ ਦੀਆਂ ਧੀਆਂ ਦਾ ਸਿਰ ਢੱਕਿਆ ਜਾਵੇ। ਕੁਝ ਘਰਦਿਆਂ ਦਾ ਦਬਾਅ ਤੇ ਕੁਝ ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਤੇ ਸਮਾਜ ਦੇ ਅਸੂਲ ਵੀ ਮੁੰਡੇ ਬਿਨਾਂ ਵੰਸ਼ ਅੱਗੇ ਨਹੀਂ ਵਧਦਾ। ਦੋਵੇਂ ਜਣੇ ਦੁਬਾਰਾ ਬੱਚੇ ਬਾਰੇ ਸੋਚਦੇ ਨੇ ਤੇ ਇਸ ਵਾਰ ਜੀਤ ਨੂੰ ਪੂਰੀ ਆਸ ਸੀ ਕਿ ਉਸਦੇ ਮੁੰਡਾ ਹੀ ਹੋਏਗਾ। ਆਪਣੀ ਸੱਸ ਨਾਲ ਜਾਂ ਬਾਬਿਆਂ ਤੇ ਫਲ ਵੀ ਪਵਾ ਲਿਆ ਤੇ ਘਰ 'ਚ ਮੁੰਡਿਆਂ ਦੀ ਫੋਟੋ ਲਾ ਪਹਿਲਾਂ ਉਸ ਨੂੰ ਹੀ ਦੇਖਣਾ ਤੇ ਹੋਰ ਬਹੁਤ ਸਾਰੇ ਪਖੰਡ ਘਰ ਵਿੱਚ ਰਚੇ ਜਾਣ ਲੱਗੇ। ਇੱਕ ਦਿਨ ਦਾਦੀ ਐਵੇਂ ਬੈਠੇ-ਬੈਠੇ ਛੋਟੀ ਪੋਤੀ ਨੂੰ ਪੁੱਛਣ ਲੱਗੀ, ਜੱਸ ਆਪਣੇ ਕੋਠੇ ਤੇ ਕੀ ਏ, ਚਿੜੀ ਕੇ ਕਾਂ? ਜੱਸ ਦੇ ਮੂੰਹੋਂ ਚਿੜੀ ਨਿਕਲ ਗਿਆ। ਸੁਣਦੇ ਹੀ ਦਾਦੀ ਦਾ ਪਾਰਾ ਚੜ੍ਹ ਗਿਆ ਤੇ ਇੱਕ ਜ਼ੋਰ ਦੇ ਥੱਪੜ ਉਸਦੇ ਮੂੰਹ ਤੇ ਮਾਰਿਆ ਤੇ ਆਖਣ ਲੱਗੀ, ਔਤਾਂ ਦੀ ਚਿੜੀ ਤੋਂ ਕੀ ਕਣੌਤਾ ਅਸੀਂ ਆ, ਤੁਸੀਂ ਲੱਗੀਆਂ ਤਾਂ ਹੋਈਆਂ ਹੋ ਦੱਦ ਸਾਨੂੰ। ਕਾਂ ਬੋਲਿਆ ਕਰ, ਵੀਰ ਆਵੇ ਸੁੱਖਾਂ ਸੁੱਖਿਆ ਕਰ, ਡੰਗਰ ਨਹੀਂ ਰਹਿਣਾ। ਜੱਸ ਨੂੰ ਦਾਦੀ ਦੀਆਂ ਗੱਲਾਂ ਬਹੁਤ ਬੁਰੀਆਂ ਲੱਗੀਆਂ ਤੇ ਰੋਂਦੀ ਰੋਂਦੀ ਮਾਂ ਕੋਲ ਗਈ ਤੇ ਜਦੋਂ ਮਾਂ ਨੇ ਸੁਣਿਆ ਤਾਂ ਉਹਨਾਂ ਨੇ ਵੀ ਡਾਂਟਤਾ ਉਸ ਨੂੰ। ਤੇ ਇੱਕ ਦਿਨ ਸਵਖਤੇ ਉੱਠ ਜਦ ਜੀਤ ਫੋਟੋ ਦੇਖਣ ਲਈ ਅੱਖਾਂ ਖੋਲ੍ਹ ਹੀ ਰਹੀ ਸੀ ਤਾਂ ਉਸਦੀ ਵੱਡੀ ਕੁੜੀ ਮਨਮੀਤ ਇੱਕਦਮ ਸਾਹਮਣੇ ਆ ਗਈ ਤੇ ਆ ਕੇ ਮੰਮੀ ਦੇ ਗਲ ਲੱਗ ਗਈ ਤੇ ਜ਼ੋਰ ਦੀ ਉਸਨੂੰ ਪਾਸੇ ਧੱਕਾ ਮਾਰਿਆ ਤੇ ਲੱਗ ਗਏ ਉਸਨੂੰ ਬੋਲਣ। ਹਜ਼ਾਰ ਵਾਰ ਆਖਿਆ, ਸਵੇਰੇ ਸਵੇਰੇ ਮੱਥੇ ਨਾ ਲੱਗਿਆ ਕਰੋ, ਮੇਰੇ ਤਾਂ ਪਹਿਲਾਂ ਹੀ ਕਰਮ ਮਾੜੇ, ਉੱਤੋਂ ਤੁਸੀਂ ਮੱਥੇ ਲੱਗ ਜਾਂਦੇ ਹੋ। ਸੁਣ ਕੇ ਮਨਮੀਤ, ਪਰ ਮੰਮੀ ਮੰਮੀ। ਜੀਤ ਚੱਲ ਪਾਸੇ ਹੋ, ਆਖ ਵਾਹਿਗੁਰੂ ਵਾਹਿਗੁਰੂ ਬਾਹਰ ਚੱਲੀ ਜਾਂਦੀ ਹੈ। ਘਰ ਵਿੱਚ ਸਭ ਨੂੰ ਬਸ ਹੁਣ ਮੁੰਡੇ ਦੀ ਹੀ ਆਸ ਸੀ ਤੇ ਹੋਵੇ ਹੀ ਕਿਉਂ ਨਾ, ਆਖਿਰ ਦੋ ਕੁੜੀਆਂ ਪਹਿਲਾਂ ਹੀ ਸੀ, ਹੁਣ ਮੁੰਡਾ ਹੀ ਹੋਣਾ ਚਾਹੀਦਾ ਸੀ। ਉਹਨਾਂ ਦੀ ਮੰਗ ਦੇਖੀ ਜਾਵੇ ਤਾਂ ਜਾਇਜ਼ ਹੀ ਸੀ, ਪਰ ਜੋ ਗਲਤ ਸੀ ਉਹ ਸੀ ਉਹਨਾਂ ਦਾ ਰਵੱਈਆ। ਮਨਮੀਤ ਤੇ ਜਸਮੀਤ ਵੱਲ ਮੁੰਡੇ ਦੇ ਪਿਆਰ ਦੇ ਚੱਕਰ 'ਚ ਸਾਰੇ ਘਰ ਦੇ ਕੁੜੀਆਂ ਨੂੰ ਝਿੜਕਦੇ ਰਹਿੰਦੇ। ਇੱਕ ਦਿਨ ਛੋਟੀ ਨੇ ਖੇਡਦੇ ਖੇਡਦੇ ਆਪਣੀ ਗੁੱਡੀ ਨੂੰ ਬੈੱਡ ਦੇ ਸਾਹਮਣੇ ਲੱਗੇ ਸ਼ੋਕੇਸ 'ਚ ਰੱਖ ਦਿੱਤੀ। ਜਦੋਂ ਜੀਤ ਨੇ ਇਹ ਦੇਖਿਆ ਤਾਂ ਉਸਨੇ ਦੋਵਾਂ ਕੁੜੀਆਂ ਨੂੰ ਬੁਲਾਇਆ ਤੇ ਜ਼ੋਰ ਕੇ ਡਾਂਟ ਕੇ ਪੁੱਛਿਆ, ਕਿਹਨੇ ਰੱਖੀ ਆ ਇਹ ਇੱਥੇ? ਜੱਸ, ਮੰਮੀ ਮੈਂ। ਜੀਤ, ਕਰਮ ਮਾੜੇ ਸੀ ਮੇਰੇ ਤੈਨੂੰ ਜੰਮਿਆ, ਕਿਉਂ ਮੇਰੀ ਜ਼ਿੰਦਗੀ 'ਚ ਨਰਕ ਬਣਾਉਣ ਲੱਗੀ ਐ? ਮਿਹਰਬਾਨੀ ਕਰੋ ਦੋਨੇ ਮੇਰੇ ਤੋਂ ਦੂਰ ਰਿਹਾ ਕਰੋ, ਦੋਨੇ ਮੇਰੇ ਤੋਂ ਜਿੰਨਾ ਦੂਰ ਤੁਹਾਡਾ ਵੀਰ ਨਹੀਂ ਆਉਂਦਾ। ਜੱਸ ਛੋਟੀ ਸੀ, ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਉਸਦੀ ਮਾਂ ਉਸਨੂੰ ਕਹਿ ਕੀ ਰਹੀ ਸੀ। ਇਹ ਇੰਨੀ ਸਮਝ ਪਰ ਇੰਨੀ ਸਮਝ ਸੀ ਕਿ ਗੁੱਡੀ ਸ਼ੋਕੇਸ 'ਚ ਰੱਖਣ ਨਾਲ ਡਾਂਟ ਪੈ ਰਹੀ ਏ ਤੇ ਡਾਂਟ ਦਾ ਕਾਰਨ ਵੀਰ ਏ। ਉਹ ਰੋਣ ਲੱਗ ਜਾਂਦੀ ਤੇ ਰੋਂਦੀ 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 ਨੂੰ ਸੁਣ ਦਾਦੀ ਵੀ ਆ ਜਾਂਦੀ ਤੇ ਉਹ ਵੀ ਸੁਣਾਉਣ ਲੱਗ ਜਾਂਦੀ, ਮਾੜੇ ਕਰਮ ਲਿਆਈਓ ਕਿਉਂ, ਕੱਢ ਪਾੜਿਆ। ਮਨਮੀਤ ਜੱਸ ਨੂੰ ਚੁੱਪ ਕਰਵਾਉਂਦੀ ਏ ਤੇ ਕਹਿੰਦੀ ਏ, ਚੱਲ ਜੱਸੂ, ਆਪਾਂ ਪੀਚੋ ਖੇਡਦੇ ਆਂ। ਤੇ ਜੱਸ ਉਂਗਲ ਫੜ ਕੇ ਬਾਹਰ ਲੈ ਜਾਂਦੀ ਤੇ ਜੱਸ ਤੇ ਮਨਮੀਤ ਬਾਹਰ ਚਲੀਆਂ ਜਾਂਦੀਆਂ ਤੇ ਜੀਤ ਦੀ ਸੱਸ ਜੀਤ ਤੇ ਨਵਦੀਪ ਨੂੰ ਘਰੇ ਬਾਬਿਆਂ ਦਾ ਚਿਰਾਗ ਲਾਉਣ ਬਾਰੇ ਆਖਦੀ ਏ ਤੇ ਹਰ ਵੀਰਵਾਰ ਬਾਬਿਆਂ ਦੇ ਚੌਂਕੀ ਲਾਉਣ ਲਈ ਵੀ ਕਹਿੰਦੀ ਏ। ਨਵਦੀਪ ਘਰ ਚਿਰਾਗ ਲਾਉਣੇ ਸ਼ੁਰੂ ਕਰ ਦਿੰਦਾ ਤੇ ਬਾਬਿਆਂ ਦੇ ਚੌਂਕੀਆਂ ਵੀ ਭਰਨੀਆਂ ਸ਼ੁਰੂ ਕਰ ਦਿੰਦਾ ਤੇ ਤਮੰਨਾ ਬਸ ਇਹੋ ਸੀ ਕਿ ਮੁੰਡਾ ਤੇ ਬਸ ਕਿਸੇ ਤਰ੍ਹਾਂ ਹੀ ਇਸ ਵਾਰ ਤੇ ਫਿਰ ਇਸ ਵਾਰ ਤੇ ਫਿਰ ਮਾਂ ਦੇ ਕਹੇ ਅਨੁਸਾਰ ਘਰ ਵਿੱਚ ਘਿਓ ਦੇ ਚਿਰਾਗ ਬਾਲੇ ਜਾਣ ਲੱਗੇ ਤੇ ਆਏ ਵੀਰਵਾਰ ਬਾਬਿਆਂ ਦੇ ਚੌਂਕੀਆਂ ਭਰੀਆਂ ਜਾਣ ਲੱਗੀਆਂ। ਸੱਸ ਵੱਲੋਂ ਜੀਤ ਨੂੰ ਸਖਤ ਤਾੜਨਾ ਕੀਤੀ ਹੋਈ ਸੀ ਕਿ ਜਿੰਨਾ ਚਿਰ ਮੁੰਡਾ ਨਹੀਂ ਹੋ ਜਾਂਦਾ, ਕੁੜੀਆਂ ਨੂੰ ਮੱਥੇ ਨਹੀਂ ਲੱਗਣਾ। ਆਖੇ ਸਿਆਣੇ ਕਹਿੰਦੇ ਨੇ ਕਿ ਕੁੜੀਆਂ ਦੇ ਮੱਥੇ ਲੱਗੋ ਤਾਂ ਮੂਹਰੇ ਕੁੜੀਆਂ ਹੀ ਆਉਂਦੀਆਂ ਨੇ, ਦੋ ਪਹਿਲਾਂ ਹੀ ਏ, ਕਿਤੇ ਤੀਜੀ ਨਾ ਹੋ ਜੇ। ਜੀਤ ਆਪਣੀ ਸੱਸ ਨੂੰ, ਬੀਜੀ ਤੁਸੀਂ ਫਿਕਰ ਨਾ ਕਰੋ, ਮੈਂ ਖਿਆਲ ਰੱਖਾਂਗੀ, ਨਾਲੇ ਮੁੰਡਾ ਹੀ ਹੋਊ ਇਸ ਵਾਰ, ਆਪਾਂ ਕਿਹੜਾ ਕਿਸੇ ਦਾ ਮਾੜਾ ਕੀਤਾ ਕਦੀ ਕਿਸੇ ਦਾ, ਫੇਰ ਕਿਉਂ ਨਹੀਂ ਹੋਣਾ ਮੁੰਡਾ ਮੇਰੇ। ਜੀਤ ਦੀ ਸੱਸ, ਆਹੋ ਚੱਲ ਆਰਾਮ ਕਰ ਲਾ, ਐਵੇਂ ਨਾ ਸਾਰਾ ਦਿਨ ਕੰਮ ਕਰੀ ਜਾਇਆ ਕਰ, ਆ ਜਿਹੜੀਆਂ ਦੋ ਜੰਮੀਆਂ ਨੇ ਇਹਨਾਂ ਨੂੰ ਲਾਇਆ ਕਰ ਕੰਮ, ਬਗਾਨੇ ਘਰ ਜਾਣਾ, ਨਾਲੇ ਬੋਤੇ ਜਿੱਡੀਆਂ ਹੋ ਗਈਆਂ, ਸਾਰਾ ਦਿਨ ਖੇਡਣ ਲੱਗੀਆਂ ਰਹਿੰਦੀਆਂ। ਜੀਤ ਵਿਹੜੇ ਚੋਂ ਉੱਚੇ ਦੇਣੇ ਆਵਾਜ਼ ਦੇ ਕੇ ਆਪਣੀ ਵੱਡੀ ਕੁੜੀ ਨੂੰ ਬੁਲਾਉਂਦੀ ਆ, ਮਨਮੀਤੇ ਨੀ ਮਨਮੀਤੇ, ਜਲਦੀ ਆ। ਜੱਸ ਖੇਡਣ 'ਚ ਮਸਤ, ਕੁੜੀਆਂ ਨੂੰ ਸ਼ਾਇਦ ਮਾਂ ਦੀ ਆਵਾਜ਼ ਸੁਣਾਈ ਨਹੀਂ ਦਿੰਦੀ ਤੇ ਦੋਵੇਂ ਖੇਡਣ 'ਚ ਮਗਨ ਰਹਿੰਦੀਆਂ। ਜੀਤ ਨੂੰ ਗੁੱਸਾ ਆਉਂਦਾ, ਚੱਪਲਾਂ ਪਾ ਆਪ ਹੀ ਉਹਨਾਂ ਨੂੰ ਲੈਣ ਤੁਰ ਪੈਂਦੀ ਤੇ ਦੋਹਾਂ ਦੇ ਚਪੇੜਾਂ ਮਾਰ ਲੈ ਘਰ ਆਉਂਦੀ ਤੇ ਗਾਲਾਂ ਕੱਢਣ ਲੱਗਦੀ ਏ। ਹਰਾਮਦਿਆਂ, ਕਿੱਦਾਂ ਖੂਨ ਪੀਣ ਲੱਗੀਆਂ ਨੇ ਮੇਰਾ, ਘੰਟਾ ਹੋ ਗਿਆ ਮੈਨੂੰ ਸੰਘ ਪਾੜਦੀ ਨੂੰ ਤੇ ਤੁਹਾਨੂੰ ਖੇਲਣ ਤੋਂ ਵਿਹਲ ਹੀ ਨਹੀਂ ਆ। ਵੱਡੀ ਤਾਂ ਜਮਾਂ ਨਿਕੰਮੀ ਆ, ਬੋਤੇ ਜਿੰਨੀ ਹੋ ਗਈ, ਅਕਲ ਗਿੱਟਿਆਂ 'ਚ ਪਈ ਆ, ਕੰਮ ਕਰ ਲਿਆ ਕਰ ਘਰ ਦਾ। ਸੱਸ ਨੇ ਸੂਈ ਦੇ ਨੱਕੇ 'ਚੋਂ ਕੱਢ ਦੇਣਾ। ਡਰੀਆਂ ਸਹਿਮੀਆਂ ਦੋਨੋਂ ਭੈਣਾਂ ਮਾਂ ਦੇ ਬੋਲ ਕਬੋਲ ਸੁਣੀ ਜਾਣ ਤੇ ਫਿਰ ਜੀਤ ਅੰਦਰ ਆਰਾਮ ਕਰਨ ਚਲੀ ਜਾਂਦੀ ਏ ਤੇ ਦਾਦੀ ਦੋਹਾਂ ਨੂੰ ਕੰਮ ਕਰਨ ਲਾ ਦਿੰਦੀ ਆ। ਮਨਮੀਤ ਜਾ ਕੇ ਭਾਂਡੇ ਧੋਣ ਲੱਗ ਜਾਂਦੀ ਆ ਤੇ ਛੋਟੀ ਜੱਸ ਕੋਠੇ ਤੋਂ ਕੱਪੜੇ ਲਾਹੁਣ ਚਲੀ ਜਾਂਦੀ ਏ। ਦਾਦੀ ਦੇਖਦੀ ਆ ਕਿ ਇੱਕ ਦੋ ਗਲਾਸ ਬੈੱਡ ਹੇਠਾਂ ਪਏ ਨੇ ਤੇ ਮਨਮੀਤ ਨੇ ਉਹ ਬਿਨਾਂ ਚੁੱਕੇ ਹੀ ਭਾਂਡੇ ਮਾਂਜਣੇ ਸ਼ੁਰੂ ਕਰਤੇ, ਜਾਂ ਸ਼ਾਇਦ ਉਹਨੂੰ ਉਹ ਦਿਖੇ ਹੀ ਨਹੀਂ ਹੋਣੇ। ਦਾਦੀ ਨੇ ਸੇਧ ਦਿੰਦੀ ਹਜ਼ਾਰ ਵਾਰ ਆਖਿਆ, ਤੈਨੂੰ ਭਾਂਡੇ ਇਕੱਠੇ ਕਰ ਮਾਂਜਿਆ ਕਰ, ਕੰਨਾਂ ਤੇ ਹੀ ਮਾਰ ਦਿੰਨੀ ਏ। ਤੇ ਲਿਆ ਗਲਾਸ ਮਨਮੀਤ ਅੱਗੇ ਸੁੱਟ ਦਿੰਦੀ ਏ ਤੇ ਦੋਵੇਂ ਭੈਣਾਂ ਕੰਮ ਕਰ ਬੈਠ ਜਾਂਦੀਆਂ ਨੇ। ਦੇਖਦੇ ਦੇਖਦੇ ਦੋ ਮਹੀਨੇ ਬੀਤ ਜਾਂਦੇ ਨੇ ਤੇ ਜੀਤ ਦੀ ਡਿਲੀਵਰੀ ਦਾ ਦਿਨ ਆ ਜਾਂਦਾ ਤੇ ਦਾਦੀ ਤੇ ਨਵਦੀਪ ਦੋਵੇਂ ਵਾਰ-ਵਾਰ ਅਰਦਾਸ ਕਰ ਰਹੇ ਸੀ। ਤੇ ਬਾਕੀ ਅਗਲੇ ਭਾਗ ਵਿੱਚ।